ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਉਹ ਠੇਂਗਾ ਮੈਂ ਦੇਖਿਆ, 1.5 ਕੁ ਫੁੱਟ ਦਾ ਹੈ। ਤੇ ਜਿਹੜੀ ਮੇਰੇ ਨਾਲ ਘਟਨਾ ਹੋਈ ਏ, 94 ਦੀ ਘਟਨਾ ਹੈ। ਰਾਤ ਮੈਂ ਸੋ ਗਿਆ, ਜਿਹੜੀ ਡੈਥ ਹੋਈ ਸੀ, ਦੌਰਾ ਪਿਆ ਸੀ।
ਉਸ ਦਿਨ ਰਾਤ ਦੇ 12, 12:30 ਵਜੇ ਵੇਖਿਆ ਤੇ ਇਹਦੀਆਂ ਅੱਖਾਂ ਟੱਡੀਆਂ, ਜੀਭ ਨਿਕਲੀ। ਟਰੈਕਟਰ ਸੀ ਸਾਡੇ ਕੋਲ, ਗੱਡੀ ਗੁੱਡੀ ਹੈ ਨਹੀਂ ਸੀ, ਸਟਾਰਟ ਕੀਤਾ। ਮੈਂ ਰੋ ਰੋ ਕੇ ਮਹਾਰਾਜ ਦੀ ਫੋਟੋ ਅੱਗੇ, ਹੇ ਮਹਾਰਾਜ ਬਚਾ ਲਓ, ਮੈਂ ਤੁਹਾਨੂੰ ਹੀ ਦੇਵਾਂਗੀ ਮਹਾਰਾਜ ਜੀ, ਰਾੜਾ ਸਾਹਿਬ ਵਾਲੇ।
ਡਾਕਟਰ ਦੀ ਜਿਹੜੀ ਲਿਖਤ ਹੈ, ਅਰੋੜਾ ਡਾਕਟਰ ਏ, ਉਹ ਕਹਿੰਦੇ ਸਨ ਵੀ 6 ਘੰਟੇ ਹੋ ਗਏ ਨੇ ਤੁਹਾਡਾ ਬੱਚਾ ਮਰੇ ਨੂੰ, ਇਹਨੂੰ ਲੈ ਜਾਓ। ਮੈਂ ਚੜ੍ਹਾਈ ਕਰ ਗਿਆ ਤੇ ਜੰਮ ਆਏ ਨੇ ਚਾਰ। ਉਹਨਾਂ ਮੈਨੂੰ ਠੇਂਗਾ ਮਾਰਿਆ ਨਹੀਂ, ਉਹਨਾਂ ਨੇ ਉਸ ਠੇਂਗੇ ਨਾਲ ਬੰਨ੍ਹਿਆ। ਜਿਵੇਂ ਆਵਾਜ਼ਾਂ ਸੁਣੀਆਂ ਬਹੁਤ ਭਿਆਨਕ। ਧਰੂ ਤਾਰੇ ਵੱਲੋਂ ਮਹਾਰਾਜ ਆਏ ਨੇ, ਸੰਤ ਮਹਾਰਾਜ। ਬੜਾ ਸੁੰਦਰ ਸਰੂਪ ਸੀ ਮਹਾਰਾਜ ਸਾਹਿਬ ਦਾ। ਜਦੋਂ ਮਹਾਰਾਜ ਸਾਹਿਬ ਆਏ ਨੇ, ਫਿਰ ਇੰਨਾ ਪ੍ਰਕਾਸ਼ ਹੋ ਗਿਆ ਹੈ, ਇੰਨਾ ਪ੍ਰਕਾਸ਼ ਹੋ ਗਿਆ, ਮੈਂ ਦੱਸ ਨਹੀਂ ਸਕਦਾ। ਮਹਾਰਾਜ ਸਾਹਿਬ ਕਹਿੰਦੇ, "ਠਹਿਰੋ।" ਤੇ ਜਦੋਂ ਠਹਿਰੋ ਕਿਹਾ ਮਹਾਰਾਜ ਨੇ, ਉਹ ਖਲੋ ਗਏ। ਮਹਾਰਾਜ ਨੇ ਕਿਹਾ ਵੀ ਇਹਦੀ ਮਾਤਾ ਨੇ ਅਰਦਾਸ ਕੀਤੀ, ਇਹ ਸਾਡੀ ਸੇਵਾ ਕਰੇਗਾ, ਇਹਨੂੰ ਵਾਪਸ ਕਰੋ। ਉਹ ਵੀ ਅੱਗੋਂ ਉਹਨਾਂ ਨੇ ਬੇਨਤੀ ਕੀਤੀ, "ਮਹਾਰਾਜ, ਇਹਦੀ ਉਮਰ ਹੈ ਨਹੀਂ।" ਉਹ ਕਹਿੰਦੇ, "ਮਹਾਰਾਜ, ਅਸੀਂ ਅੱਗੇ ਕੀ ਜਵਾਬ ਦਾਂਗੇ ਉੱਥੇ ਇਹਦਾ?" ਮਹਾਰਾਜ ਨੇ ਖੁੰਡੀ ਚੁੱਕੀ ਸੱਜੇ ਹੱਥ ਨਾਲ। ਮਹਾਰਾਜ ਸਾਹਿਬ ਨੇ ਉਹ ਖੁੰਡੀ ਦਾ ਇਸ਼ਾਰਾ ਕੀਤਾ। ਮਹਾਰਾਜ ਕਹਿੰਦੇ, "ਸਮਝਾ ਤਾ ਉਹਨੂੰ।" ਉਦੋਂ ਮੈਨੂੰ ਇੰਨਾ ਪਤਾ ਹੈ ਵੀ ਮੈਨੂੰ ਚੁੱਕ ਕੇ ਨਾ ਉਹਦੇ ਚੋਂ, ਫੱਟੇ ਜਿਹੇ ਤੋਂ, ਤੇ ਟਰੈਕਟਰ ਮਗਰ ਲੈ ਕੇ ਜਾ ਰਹੇ ਸਨ। ਤੇ ਇੱਕਦਮ ਮੈਂ ਜਦੋਂ ਮੇਰੀ ਜਾਨ ਪਈ ਵਿੱਚ, ਉਹ ਸਭ ਕੁਝ ਦੇ ਦਿੱਤਾ, ਜਿਵੇਂ ਕਿਰਪਾ ਕਰਤੀ। ਫਿਰ ਮੈਂ ਆ